ਪਾਪਾ, ਮੈਂ ਪਾਣੀ ਤੇ ਪੀ ਸਕਦਾ?
ਨਹੀਂ ਪੁੱਤ, ਆਹ ਪਾਣੀ ਪੀ, ਇੱਥੋਂ ਨਹੀਂ ਪਾਣੀ ਪੀਣਾ ਹੈਗਾ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ? ਉਮੀਦ ਹੈ ਤੁਸੀਂ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਸਿਮਰਨ ਤੁਹਾਡਾ pohir family Vlog ਵਿੱਚ ਸਵਾਗਤ ਕਰਦੀ ਹਾਂ ਜੀ। ਮੈਂ ਬਣਾ ਰਹੀ ਸੀਗੀ ਸ਼ਾਹੀ ਪਨੀਰ। ਅੱਜ ਕਹਿੰਦੇ ਅਸੀਂ ਸ਼ਾਹੀ ਪਨੀਰ ਖਾਣਾ ਹੈ, ਨਾਲੇ ਮਹਿਕ ਨਾਲੇ ਇਹਦੇ ਪਾਪਾ, ਦੋਹਾਂ ਦੀ ਡਿਮਾਂਡ ਤੇ ਬਣ ਰਿਹਾ ਜੀ। ਤੁਹਾਡੇ ਨਾਲ ਕਦੇ ਰੈਸਿਪੀ ਵੀ ਸ਼ੇਅਰ ਕਰਾਂਗੇ। ਅੱਜ ਗਰਮੀ ਬਹੁਤ ਜ਼ਿਆਦਾ ਲੱਗ ਰਹੀ ਹੈ ਮੈਨੂੰ ਰਸੋਈ ਦੇ ਵਿੱਚ, ਵੈਸੇ ਤਾਂ ਰੋਜ਼ ਹੀ ਹੁੰਦੀ ਹੈ। ਵੈਸੇ ਤਾਂ ਮੈਂ ਦੇਣੀ ਸੀ ਤੁਹਾਨੂੰ ਰੈਸਿਪੀ, ਪਰ ਕੀ ਕਰਾਂ ਹੈ ਨਾ, ਗਰਮੀ ਦੇ ਵਿੱਚ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਖੜਨਾ ਹੀ ਬਹੁਤ ਜ਼ਿਆਦਾ ਔਖਾ ਹੁੰਦਾ। ਜਦੋਂ ਆਪਾਂ ਵੀਡੀਓ ਬਣਾਉਣ ਲੱਗ ਜਾਂਦੇ ਹਾਂ ਫਿਰ ਜ਼ਿਆਦਾ ਟਾਈਮ ਲੱਗ ਜਾਂਦਾ ਜੀ। ਅਤੇ ਜਦੋਂ ਨਾ ਮੌਸਮ ਜਿਹਾ ਠੀਕ ਹੋ ਗਿਆ ਫਿਰ ਮੈਂ ਤੁਹਾਡੇ ਨਾਲ ਰੈਸਿਪੀ ਇਹਦੀ ਸ਼ੇਅਰ ਕਰੂੰਗੀ, ਬਹੁਤ ਵਧੀਆ ਬਣਦਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਨਮਕ। ਬਣ ਗਿਆ ਇਹ। ਮਿਰਚ ਅਤੇ ਹਲਦੀ ਆਪਾਂ ਪਹਿਲਾਂ ਪਾਤੇ ਸੀਗੇ ਅਤੇ ਨਮਕ ਇਹਦੇ ਵਿੱਚ ਬਾਅਦ 'ਚ ਪਾਉਣੀ ਹੁੰਦੀ ਆ ਮੈਂ। ਦੋ ਕਿੱਲੋ ਦੁੱਧ ਦਾ ਪਨੀਰ ਪਾੜਿਆ ਸੀਗਾ ਮੈਂ, ਘਰੇ ਹੀ ਬਣਾ ਲੈਂਦੇ ਹੁੰਦੇ ਆ। ਮੈਂ ਨਮਕ ਪਾ ਦਿੰਦੀ ਇਹਦੇ ਵਿੱਚ। ਸ਼ਾਹੀ ਪਨੀਰ ਦੇ ਵਿੱਚ ਨਾ ਮਤਲਬ ਮਸਾਲੇ, ਦੂਜੇ ਮਸਾਲੇ ਸੁੱਕੇ ਜ਼ਿਆਦਾ ਪੈਂਦੇ ਨੇ ਜੀ, ਜਿਹੜੇ ਆਪਣੇ ਖੜ੍ਹੇ ਮਸਾਲੇ ਹੁੰਦੇ ਨੇ। ਅਤੇ ਇੱਕ ਇਹਦੇ ਵਿੱਚ ਲਾਲ ਮਿਰਚ ਅਤੇ ਬਾਕੀ ਹਲਦੀ ਵਗੈਰਾ ਇਹ ਥੋੜ੍ਹੀ ਜਿਹੀ ਘੱਟ ਪੈਂਦੀ ਹੁੰਦੀ ਹੈ। ਇਹ ਮਿੱਠਾ ਮਿੱਠਾ ਜਾਂ ਮਿਰ ਥੋੜ੍ਹਾ ਜਿਹਾ ਬਣਦਾ, ਥੋੜ੍ਹੀ ਜਿਹੀ ਮਿਰਚ ਲੱਗਦੀ ਹੁੰਦੀ ਹੈ, ਥੋੜ੍ਹਾ ਜਿਹਾ ਮਿੱਠਾ ਲੱਗਦਾ ਹੁੰਦਾ। ਜਿਹਨੂੰ ਨਹੀਂ ਮਿੱਠਾ ਪਸੰਦ ਉਹ ਕਲ ਪਾਉਂਦੇ ਵੀ ਨਹੀਂ ਹੈਗੇ ਜੀ ਚੀਨੀ, ਪਰ ਆਪਾਂ ਥੋੜ੍ਹੀ ਜਿਹੀ ਚੀਨੀ ਪਾਵਾਂਗੇ ਇਹਦੇ ਵਿੱਚ।
ਲਓ ਜੀ, ਇੰਨੀ ਕੁ ਆਪਾਂ ਪਾ ਦਿੰਦੇ ਹਾਂ ਇਹਦੇ ਵਿੱਚ ਚੀਨੀ। ਸਾਡੇ ਨਾ ਥੋੜ੍ਹਾ ਜਿਹਾ ਮਿੱਠਾ ਹੀ ਪਸੰਦ ਕਰਦੇ ਨੇ ਜ਼ਿਆਦਾ, ਤਾਂ ਕਰਕੇ ਮੈਂ ਇਹਦੇ ਵਿੱਚ ਥੋੜ੍ਹੀ ਜਿਹੀ ਜ਼ਿਆਦਾ ਪਾਉਂਦੀ ਹੁੰਦੀ ਹਾਂ ਚੀਨੀ। ਨਹੀਂ ਵੀ ਪਾਉਂਦਾ ਜਿਹਨੂੰ ਨਹੀਂ ਪਸੰਦ ਹੈਗੀ। ਆਹ ਦੇਖੋ, ਇਹ ਨਾ ਗਾੜਾ ਹੋ ਜਾਊਗਾ ਥੋੜ੍ਹੇ ਚਿਰ ਬਾਅਦ ਨਾ, ਬਹੁਤ ਵਧੀਆ ਹੋ ਜਾਊਗਾ ਇਹ, ਗਾੜਾ ਹੋ ਜਾਊਗਾ। ਮੈਂ ਪਹਿਲਾਂ ਇੰਨਾ ਕੁ ਪਤਲਾ ਰੱਖ ਲੈਂਦੀ ਹੁੰਦੀ ਹਾਂ, ਫਿਰ ਜਦੋਂ ਬਣੇ ਨੂੰ ਥੋੜ੍ਹਾ ਟਾਈਮ ਹੋ ਜਾਂਦਾ ਨਾ, ਫਿਰ ਇਹ ਗਾੜਾ ਹੋ ਜਾਂਦਾ ਹੈ। ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਸਤੂਰੀ ਮੇਥੀ, ਉਹ ਪਾ ਦਾਂਗੇ। ਇਹਦੇ ਵਿੱਚ ਬਹੁਤ ਵਧੀਆ ਲੱਗਦੀ ਹੈ, ਇਹਦੇ ਬਿਨਾਂ ਤਾਂ ਇਹਦਾ ਸਵਾਦ ਨਾ ਅਧੂਰਾ ਹੀ ਹੁੰਦਾ ਸ਼ਾਹੀ ਪਨੀਰ ਦਾ, ਮੇਥੀ ਬਿਨਾਂ। ਮੇਥੀ ਬਹੁਤ ਜ਼ਰੂਰੀ ਹੈ ਇਹਦੇ ਵਿੱਚ। ਅੱਜ ਮੇਰੇ ਕੋਲ ਧਨੀਆ ਪਾਊਡਰ ਮੁੱਕਿਆ ਹੋਇਆ ਸੀਗਾ, ਉਹ ਵੀ ਪਾਉਣੀ ਹੁੰਦੀ ਆ ਮੈਂ, ਤੁਹਾਨੂੰ ਦੱਸੂਗੀ ਜੀ ਕਿਸੇ ਦਿਨ ਬਣਾਉਣਾ। ਆਹ ਦੇਖੋ, ਦੇਖੋ ਕਿੰਨਾ ਵਧੀਆ ਬਣ ਗਿਆ ਹੈ ਨਾ। ਦੇਖੋ ਥੋੜ੍ਹਾ ਜਿਹਾ ਨਾ ਕਲਰ ਕੈਮਰੇ 'ਚ ਉਹ ਨਹੀਂ ਆ ਰਿਹਾ ਹੈਗਾ ਜਿਹੜਾ ਹੈਗਾ ਅਸਲ 'ਚ, ਥੋੜ੍ਹਾ ਜਿਹਾ ਲਾਈਟ ਕਲਰ ਆ ਰਿਹਾ ਕੈਮਰੇ ਦੇ ਵਿੱਚ। ਬਣਿਆ ਬਹੁਤ ਵਧੀਆ ਜੀ ਇਹ। ਬਾਕੀ ਤੁਹਾਨੂੰ ਖਾ ਕੇ ਦੱਸਣਗੇ ਕਿਵੇਂ ਬਣਿਆ, ਆਪਾਂ ਪੁੱਛਾਂਗੇ ਡਾਕਟਰ ਸਾਹਿਬ ਨੂੰ ਵੀ ਕਿਵੇਂ ਬਣਿਆ, ਠੀਕ ਹੈ। ਹਾਂਜੀ, ਟਾਈਮ ਹੈ ਜਿਹੜਾ ਛੇ ਵਜੇ ਦਾ ਹੋ ਗਿਆ ਅਤੇ ਸੌਂ ਗਏ ਸੀਗੇ ਰੋਟੀ ਖਾ ਕੇ ਕੁਛ ਚਿਰ, ਚਾਰ ਵਜੇ ਉੱਠੇ, ਨੀਂਦ ਆ ਗਈ ਸੀਗੀ ਤੇ ਥੱਕ ਜਾਈਦਾ ਜੀ ਸਾਰਾ ਦਿਨ ਹੈ ਨਾ, ਕਦੇ ਕੋਈ ਕੰਮ ਕਰ ਲਓ, ਕਦੇ ਕੋਈ ਕੰਮ ਕਰ ਲਓ। ਬੱਚੇ ਵੀ ਪੈ ਗਏ ਸੀ, ਬੱਚਿਆਂ ਨੇ ਵੀ ਆਰਾਮ ਕਰ ਲਿਆ, ਡਾਕਟਰ ਸਾਹਿਬ ਨੇ ਵੀ ਆਰਾਮ ਕਰ ਲਿਆ। ਅਤੇ ਸਬਜ਼ੀ ਬਹੁਤ ਵਧੀਆ ਲੱਗੀ ਡਾਕਟਰ ਸਾਹਿਬ ਨੂੰ, ਮਹਿਕ ਨੂੰ ਵੀ ਬਹੁਤ ਵਧੀਆ ਲੱਗੀ। ਅਤੇ ਹੁਣ ਛੇ ਵੱਜ ਗਏ, samar ਕਹਿੰਦਾ ਨਾਲੇ ਤਾਂ ਮੈਨੂੰ ਚਾਹ ਬਣਾ ਕੇ ਦਿਓ, ਨਾਲੇ ਮੈਨੂੰ ਕਰੈਕਸ ਤਲ ਕੇ ਦਿਓ। ਮੈਂ ਲੱਗੀ ਸੀਗੀ ਬਣਾਉਣ, ਮਹਿਕ ਕਹਿੰਦੀ ਨਹੀਂ ਮੰਮਾ ਮੈਂ ਬਣਾਉਣੀ ਆ, ਕਹਿੰਦੀ ਨਾਲੇ ਮੈਂ ਕਰੈਕਸ ਬਣਾ ਕੇ ਦਿੰਦੀ ਹਾਂ samar ਨੂੰ, ਨਾਲੇ ਮੈਂ ਚਾਹ ਬਣਾ ਕੇ ਦਿੰਦੀ ਹਾਂ। ਅਤੇ ਬੱਦਲਵਾਈ ਜਿਹੀ ਹੋਈ ਪਈ ਆ, ਬੱਦਲ ਸੋਹਣਾ ਲੱਗਦਾ ਮੌਸਮ, ਐਂ ਲੱਗਦਾ ਜਿਵੇਂ ਮੀਂਹ ਆਊਗਾ। ਚਲੋ ਜੇ ਪੈ ਜਾਵੇ ਤਾਂ ਵਧੀਆ ਹੀ ਗੱਲ ਹੈ ਜੀ, ਹੈ ਨਾ। ਚਲੋ ਦੇਖਦੇ ਹਾਂ, ਮਹਿਕ ਨੇ ਕਰੈਕਸ ਤਲੇ ਨੇ, ਕਹਿੰਦੀ ਸੀ ਮਿਕਸ ਜੇ ਤਲੂੰਗੀ, ਦੇਖਦੇ ਹਾਂ ਕਿਵੇਂ ਬਣਾਏ ਨੇ। ਬਣਾ ਲਏ ਮਹਿਕ?
ਹਾਂਜੀ।
ਆ ਵੀ ਤਲੇਂਗੀ?
ਹੂੰ, ਥੋੜੀ ਜਿਹੀ ਤਲ ਦੋ ਉੱਧਰ।
ਚੱਲ ਵਧੀਆ, ਚਾਹ ਬਣ ਗਈ?
ਹਾਂਜੀ, ਉੱਬਲ ਗਈ, ਚਾਹ ਦੁੱਧ ਪਾਉਣਾ।
ਅੱਛਾ ਚਲੋ ਵਧੀਆ, ਖਾ ਲਓ। ਮੈਂ ਤਾਂ ਖਾਣੀ ਨਹੀਂ ਜੀ, ਇਹੀ ਖਾਣਗੇ ਜਵਾਕ। ਚਲੋ ਆਪਾਂ ਉੱਪਰ ਗੇੜਾ ਦੇ ਕੇ ਆਉਂਦੇ ਹਾਂ ਕੋਠੇ ਤੇ।
ਖਾਓਗੇ ਡਾਕਟਰ ਸਾਹਿਬ? ਖਾਓਗੇ?
ਮੈਂ ਨਹੀਂ ਖਾਂਦਾ।
ਖਾਂਦੇ ਨਹੀਂ?
ਹੂੰ।
ਚਲੋ ਠੀਕ ਹੈ। ਇਹ ਨਹੀਂ ਖਾਂਦੇ ਜੀ, ਜਵਾਕ ਹੀ ਖਾਣਗੇ। ਡਾਈਟਿੰਗ ਤੇ ਨੇ ਡਾਕਟਰ ਸਾਹਿਬ, ਕਹਿੰਦੇ ਮੈਂ ਮੋਟਾ ਨਾ ਹੋ ਜਾਵਾਂ,
ਵਧੀਆ ਗੱਲ ਹੈ।
ਹੂੰ।
ਹੈਨਾ?
ਹੂੰ।
ਪਰ ਕੈਮਰੇ ਮੂਹਰੇ ਨਹੀਂ ਆਉਂਦੇ ਹੈਗੇ, ਦੇਖ ਲਓ। ਕਹਿੰਦੇ ਮੈਨੂੰ ਸੰਗ ਲੱਗਦੀ ਆ, ਚਾਣ ਚੱਕ ਤਾਂ ਮੈਂ ਲੈ ਲਾਂ ਲੈ ਲਾਂ, ਉਹ ਨਹੀਂ ਆਉਂਦੇ। samar ਲੈ ਖਾ ਲਾ। ਦੇਖੋ ਕਰੈਕਸ,
ਅੰਦਰ ਮੈਂ ਪਾਣੀ
ਦੇਖ ਲਓ ਹੁਣ ਕਿਹੜੇ ਵੇਲੇ ਦੀ ਚਾਹ ਇਹਨਾਂ ਦੀ। ਮੈਂ ਤਾਂ ਪਾਣੀ ਲੱਗੀ ਆ ਪੀਣ, ਦੇਖੋ ਆਹੀ ਚੱਲਦਾ ਆਪਣਾ ਤਾਂ ਸਾਰਾ ਦਿਨ।
ਆਈ ਆਦੇ ਆ ਬੈਠੀ ਮੇਰੀ ਦੀਦੀ, ਮੂੰਹ ਨਹੀਂ ਦਿਖਾਉਂਦੀ, ਸ਼ਰਮਾਂਦੀ ਆ।
ਤੂੰ ਕੀ ਕਰਦਾ? ਤੂੰ ਤੈਨੂੰ ਦਿਖਾਵਾਂ?
ਹਾਏ ਹਾਏ, ਮੈਨੂੰ ਤਾਂ ਕੋਈ ਸ਼ਰਮ ਨਹੀਂ ਹੈ।
ਦੇਖ, ਦੇਖੋ ਜੀ ਕਮੀਜ਼। ਕੋਈ ਸ਼ਰਮ ਨਹੀਂ ਹੈਗੀ। ਅੱਛਾ, ਕਮੀਜ਼ ਵੀ ਨਹੀਂ ਪਾਇਆ, ਦੇਖ ਲਓ। ਕਹਿੰਦਾ ਮੈਂ ਤਾਂ ਐਂ ਬੈਠੂੰਗਾ।
ਗਰਮੀ ਆ, ਗਰਮੀ ਆ।
ਅੱਛਾ, ਤੈਨੂੰ ਜ਼ਿਆਦਾ ਗਰਮੀ ਲੱਗਦੀ ਹੈ? ਅੱਛਾ ਅੱਛਾ, ਵੀ ਆਈ ਪੀ, ਵੀ ਆਈ ਪੀ ਨੂੰ ਗਰਮੀ ਜ਼ਿਆਦਾ ਲੱਗਦੀ ਹੁੰਦੀ ਆ।
I am V I. ਏਸੀ ਚ ਵੀ ਗਰਮੀ ਲੱਗਦੀ, ਬਹੁਤ ਗਰਮੀ।
ਅੱਛਾ, ਦੇਖ ਲਓ, ਆ ਹੈ ਜੀ ਮੇਰੀ ਸ਼ਰਮੀਲੀ, ਇਹ ਨਹੀਂ ਬੋਲਦੀ ਜ਼ਿਆਦਾ, ਇਹ ਤਾਂ ਸਾਊਥ ਹੀ ਹੈ ਮੇਰੀ।
ਨੌਕਰ ਬੋਲਦੀ ਨਹੀਂ ਹੈ, ਬੋਲਦੀ ਨਹੀਂ ਹੈ, ਬੋਲਦੀ ਨਹੀਂ, ਸ਼ਰਮੀਲੀ ਹੈ, ਲੱਗਦੀ ਹੈ ਸ਼ਰਮੀਲੀ ਹੈ ਸ਼ਕਲ ਤਾਂ।
ਆ ਕੀ ਬੋਲਦੀ ਤੈਨੂੰ? ਹੋਰ ਕੀ, ਲੈ ਹੋਰ ਕੀ ਵੇ, ਕਿੰਨੀ ਤਾਂ ਸਾਊ ਆ ਮੇਰੀ ਧੀ। ਲੈ ਤੂੰ ਖਾ ਲੈ, ਅੱਜ ਦੂਜੀ ਵਾਰ ਲੱਗ ਗਿਆ ਖਾਣ ਹੈਂ।
ਮੇਰੇ ਕੀ ਹੋਇਆ? ਖਾਣ ਨਹੀਂ ਬਣਾਇਆ
ਆ ਫੇਰ ਕੀ ਹੋ ਗਿਆ? ਹੂੰ, ਚੱਲ ਪੀ ਲਈ ਹੁਣ ਚਾਹ, ਜੇ ਬਣਵਾਈ ਹੈ, ਛੱਡੀ ਹੈ ਜੇ ਫਿਰ ਵੱਡੂ।
ਆ, ਮੈਂ ਨਹੀਂ ਪੀਣੀ।
ਪਾਪਾ ਨੂੰ ਵੀ ਦੇ ਦਿਓ ਪੁੱਤ। ਚਲੋ ਜੀ, ਆਪਾਂ ਜਾ ਕੇ ਆਉਂਦੇ ਹਾਂ ਕੋਠੇ ਤੇ। ਬੱਦਲ ਗਰਜੀ ਜਾਂਦਾ, ਕਾਫੀ ਸੋਹਣਾ ਲੱਗਦਾ ਮੌਸਮ ਤਾਂ, ਬੱਦਲ ਵਧੀਆ ਹੋਏ ਪਏ ਨੇ। ਦਿਖਾਵਾਂ ਤੁਹਾਨੂੰ? ਦਿਖਾਉਣੀ ਆ। ਦੇਖੋ, ਪਤਾ ਨਹੀਂ ਤੁਹਾਨੂੰ ਸਮਾਰ ਕੇ ਦਿਖਦੇ ਹੋਣਗੇ, ਪਤਾ ਨਹੀਂ ਨਹੀਂ। ਬਹੁਤ ਵਧੀਆ ਬੱਦਲ ਹੋਏ ਹੋਏ ਨੇ, ਕਿੰਨਾ ਵਧੀਆ ਲੱਗਦਾ ਹੈ ਨਾ ਆਪਣਾ ਵਿਹੜਾ ਥੱਲੇ। ਦੇਖੋ ਜੀ, ਉਹ ਉੱਥੇ ਵਾਸ਼ਿੰਗ ਮਸ਼ੀਨ ਰੱਖੀ ਹੋਈ ਹੈ ਮੇਰੀ। ਡਾਕਟਰ ਸਾਹਿਬ ਨੇ ਮੋਟਰਸਾਈਕਲ ਲਾਤਾ ਕੋਲੇ। ਦੇਖੋ, ਵਧੀਆ, ਬਹੁਤ ਹਵਾ ਵਧੀਆ ਚੱਲੀ ਜਾਂਦੀ ਹੈ। ਦੇਖ ਲੈ ਕਿੰਨੇ ਬੱਦਲ ਹੋਏ ਹੋਏ ਨੇ ਨਾ, ਪਿੱਛੇ ਵੀ ਦਿਖਦੇ ਨੇ। ਆਪਣੀ ਵੀਡੀਓ ਪੂਰੀ ਦੇਖਿਆ ਕਰੋ ਜੀ, ਪੂਰੀ ਵਾਚ ਕਰਿਆ ਕਰੋ, ਹਨਾ। ਹਜੇ ਨਵਾਂ ਨਵਾਂ ਨਾ, ਹਜੇ ਇੰਨਾ ਆਪ ਨੂੰ ਵੀ ਨਹੀਂ ਪਤਾ ਹੈਗਾ ਹਨਾ ਵੀ ਕਿਵੇਂ ਮਤਲਬ ਕਰਨਾ, ਕਿਵੇਂ ਬਲੌਗ ਬਣਾਉਣਾ ਹਨਾ, ਥੋੜ੍ਹਾ ਹੀ ਪਤਾ ਹਜੇ। ਤੇ ਜਿਉਂ ਜਿਉਂ ਟਾਈਮ ਪਈ ਜਾਊਗਾ ਪਤਾ ਲੱਗੀ ਜਾਊਗਾ, ਤੇ ਫਿਰ ਤੁਹਾਨੂੰ ਪਤਾ ਹੀ ਹੈ, ਫਿਰ ਵਧੀਆ ਬਣਨ ਲੱਗ ਜਾਂਦੇ ਆ ਹਨਾ ਬਲੌਗ। ਫਿਰ ਤੁਹਾਨੂੰ ਕੰਮਕਾਰ ਵੀ ਦਿਖਾਇਆ ਕਰਾਂਗੇ। ਪਤਾ ਕੀ ਹੈ, ਹੁਣ ਨਾ ਇੱਕ ਤਾਂ ਗਰਮੀ ਹੈ ਤੇ ਇੱਕ ਬੱਚਿਆਂ ਦਾ ਹੋ ਜਾਂਦਾ ਵਿੱਚ ਹੀ, ਫਿਰ ਕੋਈ ਵੀਡੀਓ ਬਣਾਉਣ ਵਾਲਾ ਵੀ ਨਹੀਂ ਹੁੰਦਾ ਹੈਗਾ। ਬੱਚੇ ਸਕੂਲ ਗਏ ਹੁੰਦੇ ਨੇ, ਡਾਕਟਰ ਸਾਹਿਬ ਨਹੀਂ ਘਰੇ ਹੁੰਦੇ ਹੈਗੇ, ਘਰ ਦਾ ਕੰਮ ਚੱਲਦਾ ਤੁਹਾਨੂੰ ਪਤਾ ਹੀ ਆ। ਇਸ ਕਰਕੇ ਨਾ ਮੇਰੇ ਤੋਂ ਇਕੱਲੀ ਤੋਂ ਨਹੀਂ ਸ਼ੂਟ ਹੁੰਦਾ ਵਲੌਗ। ਚਲੋ ਫਿਰ ਵੀ ਮੈਂ ਕੋਸ਼ਿਸ਼ ਕਰਦੀ ਹਾਂ ਹਨਾ ਵੀ ਜਿੰਨਾ ਕੁ ਹੋ ਸਕਦਾ ਮੈਂ ਕਰਨ ਦੀ ਕੋਸ਼ਿਸ਼ ਕਰਦੀ ਹਾਂ। ਤੇ ਤੁਹਾਨੂੰ ਪਤਾ ਹੀ ਹੈ ਫਿਰ ਇਕੱਲੇ ਬੰਦੇ ਨੂੰ ਔਖਾ ਹੁੰਦਾ ਹੈ ਨਾ। ਚਲੋ ਹੌਲੀ ਹੌਲੀ ਬਣਾਇਆ ਕਰਾਂਗੇ, ਵਧੀਆ ਬਣਾਇਆ ਕਰਾਂਗੇ। ਮੈਂ ਟਰਾਈਪੋਡ ਮੰਗਾ ਲੂੰਗੀ, ਫਿਰ ਟਰਾਈਪੋਡ 'ਤੇ ਲਾ ਕੇ ਨਾ ਕੈਮਰਾ ਫਿਰ ਬਣਾ ਲਿਆ ਕਰਾਂਗੇ ਆਪਾਂ ਵਧੀਆ ਵਲੌਗ। ਮੇਰੀ ਤਾਂ ਆਹੀ ਹੈ ਜੀ ਤੁਹਾਨੂੰ ਰਿਕੁਐਸਟ, ਪੂਰੀ ਦੇਖਿਆ ਕਰੋ ਵੀਡੀਓ ਹੈ ਨਾ, ਵਧੀਆ ਵਾਚ ਕਰਿਆ ਕਰੋ। ਜਿੰਨੀ ਛੇਤੀ ਆਪਣਾ ਵਾਚ ਟਾਈਮ ਪੂਰਾ ਹੋਊਗਾ, ਸਬਸਕ੍ਰਾਈਬਰ ਪੂਰੇ ਹੋਣਗੇ, ਉਨਾ ਹੀ ਆਪਾਂ ਨੂੰ ਵਧੀਆ ਹੈ ਨਾ। ਤੇ ਪਲੀਜ਼ ਜੇ ਤੁਸੀਂ ਨਵੇਂ ਹੋ ਆਪਣੇ ਚੈਨਲ 'ਤੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਹੈ ਨਾ। ਸਾਥ ਦਿਓ ਜੀ ਆਪਣਾ, ਆਪਾਂ ਨੂੰ ਬਹੁਤ ਜ਼ਰੂਰਤ ਹੈ ਤੁਹਾਡੇ ਸਾਥ ਦੀ, ਕਿਉਂਕਿ ਦੇਖੋ ਇਕੱਲੀ ਤਾਂ ਮੈਂ ਕੁਛ ਵੀ ਨਹੀਂ ਕਰ ਸਕਦੀ ਜਿੰਨਾ ਚਿਰ ਤੁਹਾਡਾ ਸਾਥ ਨਾ ਹੋ ਨਹੀਂ ਹੋਣਾ ਹੈ ਨਾ। ਤੁਹਾਡਾ ਸਾਥ ਬਹੁਤ ਜ਼ਰੂਰੀ ਹੈ ਮੇਰੇ ਵਾਸਤੇ, ਪਲੀਜ਼ ਸਾਥ ਦਿਓ ਜੀ ਹੈ ਨਾ। ਤੇ ਉਮੀਦ ਹੈਗੀ ਆ ਮੈਨੂੰ ਵੀ ਤੁਸੀਂ ਮੇਰਾ ਸਾਥ ਜ਼ਰੂਰ ਦਿਓਗੇ, ਸਪੋਰਟ ਕਰੋਗੇ। ਚਲੋ ਜਦੋਂ ਆਪਾਂ ਫਿਰ ਉੱਧਰ ਵਗ ਗਏ ਨਾ ਮੋਟਰ ਵਾਲੇ ਘਰੇ, ਖੇਤ ਵਾਲੇ, ਫਿਰ ਆਪਾਂ ਵਧੀਆ ਉੱਥੇ ਖੇਤ ਦੇ ਵਲੌਗ ਵਧੀਆ ਵਧੀਆ ਬਣਾਇਆ ਕਰਾਂਗੇ, ਕੰਮਕਾਰ ਵੀ ਕਰਿਆ ਕਰਾਂਗੇ ਵਧੀਆ ਵਧੀਆ। ਦੋ ਤਿੰਨ ਕੁ ਮਹੀਨੇ ਹੀ ਹੈ ਜੀ ਇੱਥੋਂ ਇੱਥੇ ਤਾਂ, ਫਿਰ ਆਪਾਂ ਆਪਣੇ ਘਰੇ ਚਲੇ ਜਾਵਾਂਗੇ, ਫਿਰ ਆਪਾਂ ਵਿੱਚ ਬੈਠ ਕੇ ਸੈਟਿੰਗ ਕਰਵਾਈ ਜਾਵਾਂਗੇ, ਫਿਰ ਤੁਹਾਨੂੰ ਨਾਲੇ ਸਾਰਾ ਕੁਝ ਦਿਖਾਇਆ ਕਰਾਂਗੇ ਵੀ ਹੈ ਨਾ ਵੀ ਕੀ ਕੀ ਕਰਵਾ ਰਹੇ ਹਾਂ। ਹੁਣ ਤੁਹਾਨੂੰ ਪਤਾ ਰੋਜ਼-ਰੋਜ਼ ਜਾਣਾ ਵੀ ਔਖਾ ਹੈ, ਕੁਛ ਹੁਣ ਕੰਮ ਰੁਕਿਆ ਹੋਇਆ ਥੋੜ੍ਹੇ ਦਿਨ ਵਾਸਤੇ, ਤੇ ਭਰਤ ਪੈਣੀ ਆ, ਭਰਤ ਪਵਾਵਾਂਗੇ। ਮਿਸਤਰੀ ਕਹਿੰਦੇ ਵੀ ਜਦੋਂ ਭਰਤ ਪੈ ਗਈ ਉਦੋਂ ਸਾਨੂੰ ਦੱਸ ਦਿਓ ਵੀ ਅਸੀਂ ਆ ਜਾਂਗੇ, ਫਿਰ ਮਤਲਬ ਕੰਮ ਸਟਾਰਟ ਕਰਾਂਗੇ। ਹੁਣ ਵੈਸੇ ਆਪਣੇ ਸਾਰੀਆਂ ਨਿਉਆਂ ਵਗੈਰਾ ਤਾਂ ਭਰ ਗਈਆਂ, ਸਰੀਆ ਭਰ ਗਿਆ ਨਿਉਆਂ ਦੇ ਵਿੱਚ, ਸਾਰਾ ਕੁਛ ਕਰਤਾ, ਤੇ ਬਸ ਆਹੀ ਰਹਿ ਗਿਆ ਆਪਣਾ, ਭਰਤ ਪੈਣ ਵਾਲੀ ਰਹਿ ਗਈ। ਜਦੋਂ ਭਰਤ ਪੈ ਗਈ ਬਸ ਫਿਰ ਤਾਂ ਮਿਸਤਰੀਆਂ ਨੇ ਆਪਣਾ ਕੰਮ ਖਿੱਚ ਦੇਣਾ, ਫਿਰ ਤਾਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਲੈਂਟਰ ਪਾ ਦੇਣਗੇ।
ਚਲੋ ਫਿਰ ਆਪਾਂ ਵੀ ਆਪਣਾ ਸਮਾਨ ਚੱਕ ਲਾਂਗੇ ਜੀ ਇੱਥੋਂ। ਤੁਹਾਨੂੰ ਪਤਾ ਹੀ ਹੈ ਨਾ, ਆਪਦਾ ਘਰ ਤਾਂ ਆਪਦਾ ਹੀ ਹੁੰਦਾ, ਬਗਾਨਾ ਬਗਾਨਾ ਹੀ ਹੁੰਦਾ। ਚਲੋ ਮੈਂ ਕਿਹਾ ਤੁਹਾਡੇ ਨਾਲ ਦੋ ਕੁ ਗੱਲਾਂ ਕਰ ਲਈਏ। ਸਵੇਰ ਦਾ ਟਾਈਮ ਨਹੀਂ ਲੱਗਿਆ, ਗਰਮੀ ਬਹੁਤ ਸੀ ਇੱਕ ਤਾਂ, ਇੱਕ ਸੰਡੇ ਸੀ, ਤੁਹਾਨੂੰ ਪਤਾ ਸੰਡੇ ਵਾਲੇ ਦਿਨ ਨਾ ਬਹੁਤ ਜ਼ਿਆਦਾ ਕੰਮ ਹੋ ਜਾਂਦਾ, ਬੱਚੇ ਹੀ ਨਹੀਂ ਨਿਬੜਨ ਦਿੰਦੇ ਹੈਗੇ ਕੰਮ। ਕੁਛ ਸਾਡੇ ਮੰਮੀ ਜੀ ਬਿਮਾਰ ਨੇ ਅਤੇ ਫਿਰ ਮੈਨੂੰ ਉੱਧਰ ਜਾਣਾ ਪੈਂਦਾ, ਉਹਨਾਂ ਦਾ ਵੀ ਜ਼ਰੂਰੀ ਹੈ, ਹੈ ਨਾ। ਧੀ ਪੁੱਤ ਹੀ ਕਰਦੇ ਹੁੰਦੇ ਆ ਜੀ ਮਾਂ ਪਿਓ ਦੀ ਸੇਵਾ ਤਾਂ, ਚਲੋ ਜਾਣਾ ਪੈਂਦਾ ਆਪਾਂ ਨੂੰ। ਹੋਰ ਠੀਕ ਹੈ ਜੀ, ਜੇ ਤੁਹਾਨੂੰ ਆਪਣਾ ਛੋਟੀ ਜਿਹੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਅਤੇ ਆਪਣਾ ਸਾਥ ਦਿਓ ਜੀ। ਠੀਕ ਹੈ, ਮਿਲਦੇ ਹਾਂ ਅੱਗੇ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।